ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਾ ਕੀ ਹਾਲ ਆ ਵੀਰੋ? ਯੱਟੋ ਯਈਏ ਨਾ ਯੱਟੋ, ਯੱਟੋ ਦਾ ਮਤਲਬ ਹੁੰਦਾ ਸਾਰੇ, ਸਾਰੇ, ਕੋਈ ਜਾਤ ਪਾਤ ਦਾ ਵਰਕਾ ਨਹੀਂ। ਯੱਟੋ ਮੈਂ ਯਈਏ ਨਾ ਤਾਂ ਬੋਲਦਾ, ਬੜੀ ਵਾਰੀ ਸਮਝਾ ਚੁੱਕਾ ਵੀ ਦਲੇਰੀ ਦਾ ਲਫ਼ਜ਼ ਹੈ ਕਿ ਯੱਟੋ ਕਹੀਏ ਖੂਨ ਖੌਲਦਾ, ਪੂਰਾ ਜੋਸ਼ ਜਿਹਾ ਬਣਦਾ। ਅੱਜ ਫਿਰ ਆਪਾਂ ਵੀ ਇੱਧਰ ਮੰਤਰੀ ਮੰਤਰੀ ਬੜੇ ਵੱਡੇ ਵੱਡੇ ਫਿਰਨ ਡਏ ਅੱਜ, ਮੁੱਖ ਮੰਤਰੀ ਤੋਂ ਤੇ ਕੈਬਨਿਟ ਮੰਤਰੀ ਤੇ ਦੂਜੇ ਤੇ ਤਾਂ ਆਮ ਜੀਆਂ ਇੱਥੇ ਗੱਲਾਂ ਹੋਈਆਂ ਫਿਰਦੀਆਂ ਸਾਡੇ, ਤੁਹਾਨੂੰ ਦੱਸਿਆ ਹੈਗਾ। ਤੇ ਅੱਜ ਮੈਂ ਵੀ ਚਿੱਟਾ ਕੁੜਤਾ ਪਜਾਮਾ ਪਾ ਲਿਆ ਜੀ। ਕੀ ਕਹਿੰਦਾ ਮੇਰਾ ਛੋਟਾ ਵੀਰ ਸਿੱਧੂ ਮੂਸੇ ਵਾਲਾ, ਕਹਿੰਦਾ ਸੀ ਮੁੰਡਾ ਚਿੱਟੇ ਕੁੜਤੇ ਪਜਾਮੇ ਪਾਉਣ ਲੱਗ ਪਿਆ, ਲੱਗਦਾ ਹੀ ਖਲੋਊਗਾ ਵੋਟਾਂ ਵਿੱਚ ਵੀ। ਨਹੀਂ, ਆਪਾਂ ਨਹੀਂ ਖਲੋਣਾ ਚਾਹੀਦਾ। ਛੋਟੇ ਵੀਰ, ਤੂੰ ਮੇਰੀ ਸਲਾਹ ਨਹੀਂ ਲਈ ਤੇ ਚਲੋ ਇਸ ਹਿਸਾਬ ਨਾਲ ਜਿਵੇਂ ਵੀ ਆ, ਪਰ ਜੋ ਵੀ ਹੋਇਆ ਗਲਤ ਹੋਇਆ। ਤੇ ਅੱਜ ਮੈਂ ਕਿਹਾ ਵੀ ਇੱਥੇ ਲੀਡਰ ਲੂਡਰ ਬੜੇ ਫਿਰਨ ਦੇ ਵੱਡੇ ਵੱਡੇ, ਉਹ ਤੁਸੀਂ ਫੋਟੋਆਂ ਮੂਵੀਆਂ 'ਚ ਬੜੇ ਵੱਡੇ ਚਿਹਰੇ ਦੱਸਦੇ ਨਾ, ਬੜਾ ਵੱਡਾ ਚਿਹਰਾ, ਬੜਾ ਵੱਡਾ ਲੀਡਰ, ਐਂ ਗੱਲਾਂ ਕਰਦੇ ਆ, ਬਹੁਤਾ ਹੀ ਵੱਡਿਆ ਵੜਿਆ ਦੱਸਦੇ ਆ। ਫਿਰ ਜਦੋਂ ਆ ਖੜ ਜਾਂਦੇ ਲਾਗੇ ਪੀਬੀ ਛਿਆਲੀ ਵਾਲੇ, ਪੀਬੀ ਛਿਆਲੀ ਵਾਲੇ ਬਾਜ ਸਟੂਡੀਓ, ਉਹ ਚਿਹਰਾ ਛੋਟਾ ਦਿਸਣ ਲੱਗ ਪੈਂਦਾ ਜੇ ਲਾਗੇ, ਫੇਰ ਤੁਹਾਨੂੰ ਹੰਕਾਰ ਕਰਦਾ ਤੇ ਕਰਨਾ ਨਹੀਂ, ਮਾਣ ਕਰਦਾ, ਹੰਕਾਰ ਕਰਦਾ, ਈਗੋ ਵੜ ਗਈ ਆ। ਕੀ ਇਹਨੂੰ ਕੀ ਕਹੋਗੇ ਫਿਰ ਹੁਣ? ਜੇ ਵਾਹਿਗੁਰੂ ਨੇ, ਪ੍ਰਮਾਤਮਾ ਨੇ ਕੋਈ ਚੀਜ਼ ਦਿੱਤੀ ਤੁਹਾਨੂੰ, ਉਹਦਾ ਫਿਰ ਮਾਣ ਕਰਨਾ ਬਣਦਾ, ਉਹਦਾ ਸ਼ੁਕਰਾਨਾ ਤੇ ਵਾਹਿਗੁਰੂ ਨੂੰ ਆਪਾਂ ਕਰਨਾ ਹੀ ਕਰਨਾ। ਹੁਣ ਇਹ ਥੋੜੀ ਵੀ ਇੱਥੇ ਕੋਈ ਜਿੱਦਾਂ ਮਰਜ਼ੀ ਕੋਈ ਲੀਡਰ ਲਿਆ ਰਿਹਾ ਹੋਵੇ। ਹਾਂ, ਆ ਵੇਖੋ ਅੱਜ ਪਾਇਆ ਕੁੜਤਾ ਪਜਾਮਾ ਚਿੱਟਾ, ਦੁੱਧ ਵਰਗਾ ਚਿੱਟਾ। ਆਵੇ ਖਿਲਾਰੋਗੇ ਲਾਗੇ ਸਾਡੇ ਲੀਡਰ ਲੂਡਰ ਕੋਈ ਵੱਡਾ, ਜਿਹੜਾ ਵੱਡਾ ਚਿਹਰਾ ਦੱਸਦੇ, ਇਹ ਚਿਹਰਾ ਛੋਟਾ ਨਾ ਨਾ ਦੱਸਣਾ ਸ਼ੁਰੂ ਹੋ ਜਾਊਗਾ ਲਾਗੇ ਮੇਰੇ, ਤਾਂ ਦੱਸਿਓ। ਮੈਂ ਇੱਥੇ ਫਿਰਨ ਦਾ ਲੀਡਰ ਬੜੇ ਸਾਡੇ ਸਾਰੇ ਪੰਜਾਬ ਦੀ, ਤੁਹਾਨੂੰ ਪਤਾ ਕਰੀਮ ਸਾਰੀ ਲੀਡਰ ਇੱਥੇ ਆਣ ਵੜੇ ਆ। ਆਹ ਤੇ ਹੁਣ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਵੇਖਣਾ ਹੀ ਡਏ ਜੇ ਘੜੀ ਮੁੜੀ ਕਿਹਦੇ ਕਾਫਲੇ ਵਿਖਾਉਂਦੇ ਫਿਰੀਏ ਸਾਰੇ ਹੀ ਇੱਥੇ। ਹਾਂ, ਇੱਕ ਗੱਲ ਆ ਗਈ ਜੇ ਚੇਤੇ, ਓਏ ਮੇਰੇ ਛੋਟੇ ਵੀਰ ਦੇ, ਨਹੀਂ ਛੋਟਾ ਕਦੋਂ, ਤੇ ਬਹੁਤ ਵੱਡਾ ਮੇਰੇ ਤੋਂ, ਭਾਗਾ ਸੋਹਲ, ਗੁਰਭਾਗ ਸੋਹਲ, ਉਹਦੀ ਚਾਹ ਚੂਰੀ ਤੇ ਰੌਣਕ ਸ਼ੁਰੂ ਹੋ ਗਈ ਜੇ ਰਾਤ ਦੀ, ਕੱਲ ਦੀ ਰੌਣਕ ਲੱਗ ਗਈ ਜੇ ਚਾਹ ਚੂਰੀ ਤੇ, ਮੈਂ ਵੇਖ ਲਈ ਜੇ। ਭਾਗੇ ਦੀ ਸੁਣਵਾਈ ਹੋ ਗਈ ਜੇ, ਸ਼ੁਰੂ ਹੋ ਗਈ ਜੇ ਜਾਪਦੀ। ਮੈਨੂੰ ਲੱਗਦਾ, ਮੈਨੂੰ ਲੱਗਾ ਜਿਵੇਂ ਮੈਨੂੰ ਨਾ ਰਾਤੀ ਮੈਂ ਲੰਘਿਆ ਤੇ ਚਾਹ ਚੁਰੀ ਤੇ ਰੌਣਕਾਂ ਸ਼ੁਰੂ ਹੋ ਗਈਆਂ ਜੇ। ਭਾਗਾ ਹਰਲ ਹਰਲ ਕਰਦਾ ਆ ਰਿਹਾ ਜੇ। ਤੇ ਫਿਰ ਜਦੋਂ ਭਾਗਾ ਆਇਆ, ਤਾੜੀ ਨਹੀਂ ਮਾਰਨੀ, ਤਾੜਾ ਮਾਰਿਓ, ਤਾੜਾ ਤਾੜਾ ਮਾਰਨਾ ਜੋ ਭਾਗਾ ਸਾਡਾ ਆਉਣੀ ਵਾਲਾ ਜੇ ਭਾਗਾ ਹੁਣ ਜਲਦੀ ਤੁਹਾਡੇ ਸਾਹਮਣੇ। ਮੈਂ ਤੁਹਾਨੂੰ ਦੱਸਿਆ ਹੀ ਨਾ, ਇਹਦੇ ਤੇ ਹਾਲਾਤ ਇਹੋ ਜਿਹੇ ਕਰਾਤੇ ਤੁਹਾਂ ਤੇ ਉਹਦੇ ਅੰਦਰ ਵੜ ਗਿਆ। ਮੈਂ ਤੇ ਅੱਜ ਦਿਨ ਐਕਟਿਵਾ ਤੇ ਫਿਰਨ ਤੇ ਮੈਨੂੰ ਬੜਾ ਦੁੱਖ ਲੱਗਾ। ਮੈਂ ਕਿਹਾ ਇੱਥੇ ਤੇ ਡਿਫੈਂਡਰਾਂ, ਫਾਰਚੂਨਰਾਂ ਤੇ ਕਰੋਨਾ ਲੈਂਬੀ ਗ੍ਰੇਨਸ, ਕਿੰਨੀਆਂ ਗੱਡੀਆਂ ਮਹਿੰਗੀਆਂ ਮਹਿੰਗੀਆਂ ਆ ਗਈਆਂ ਇੱਧਰ। ਉਹਨਾਂ ਨੇ ਤੇ ਭਾਗੇ ਨੂੰ ਅੱਖ ਕਿਸੇ ਨੇ ਉਹ ਇੱਚੋਂ ਗੱਡੀ ਕੱਢਣਾ ਉੱਚ ਪਾਉਣਾ, ਕਿਸੇ ਨੇ ਉੱਚ ਕੱਢਣਾ ਉੱਚ ਪਾਉਣਾ, ਤੇ ਉਹ ਵਿਚਾਰਾ ਐਕਟਿਵਾ ਤੇ ਦਾੜਾ ਪ੍ਰਕਾਸ਼ਿਤ ਕਰਕੇ ਤੁਰਿਆ ਫਿਰੇ। ਉਹ ਮੈਨੂੰ ਉਹਦੇ ਹਾਲਾਤਾਂ ਤੇ ਤਰਸ ਬੜਾ ਆਇਆ, ਤਾਂ ਮੈਂ ਫਿਰ ਬੋਲਿਆ ਨਾ। ਤੇ ਹੁਣ ਸ਼ੁਰੂ ਹੋ ਗਈ ਜੇ ਸੁਣਵਾਈ ਗੁਰਭਾਗ ਸੋਹਲ ਦੀ। ਤੁਹਾਨੂੰ ਦੱਸਿਆ ਨਾ, ਇਹ ਜਿਹਦੀ ਪ੍ਰਮੋਸ਼ਨ ਕਰ ਦਈਏ ਨਾ, ਉਹਦਾ ਕੰਮ ਚੱਲ ਪੈਂਦਾ, ਮੁੜ ਕੇ ਤੁਰ ਪੈਂਦਾ ਏ। ਗੁਰਭਾਗ ਸਿੰਘ ਸੋਹਲ ਹੁਣ ਨਹੀਂ ਮੈਨੂੰ ਮੈਨੂੰ ਨਹੀਂ ਲੋੜ ਪੈਣੀ ਹੁਣ ਡਰਮ ਕੱਢਣ ਦੀ ਆਪਦੀ। ਨਹੀਂ ਤਾਂ ਮੈਂ ਗੁੜ ਪਾ ਦੇਣ ਲੱਗਾ, ਪੰਜਾਹ ਕਿਲੋ ਗੁੜ ਪਾ ਦੇਣ ਲੱਗਾ ਹਾਂ, ਡਰਮ ਸ਼ਰਾਬ ਦਾ ਲਾ ਦੇਣ ਲੱਗਾ, ਕਿਉਂਕਿ ਸਾਡਾ ਕੰਮ ਹੀ ਭਾਗੇ ਦਾ ਢਿੱਡ ਹੀ ਸਾਡੇ ਦਾ ਡਰਮ ਆ। ਵੇਖ ਲਿਓ ਭਾਵੇਂ ਜਦੋਂ ਮਰਜ਼ੀ ਮਿਲ ਜਾਓ, ਡਰਮ ਜਿਹੜਾ ਤੇ ਉਹਦਾ ਢਿੱਡ ਆ, ਤੇ ਕਿਸ ਤਰ੍ਹਾਂ ਸਾਡਾ ਤੁਹਾਨੂੰ ਦੱਸਿਆ, ਸਾਡਾ ਕੰਮ ਹੀ ਡਰਮਾਂ ਦਾ ਸੂਤਰ ਆਉਣਾ ਸੀ। ਤੇ ਚਲੋ ਸ਼ਾਇਦ ਹੁਣ ਗੈਰ ਕਾਨੂੰਨੀ ਕੰਮ ਕਰਨ ਤੋਂ ਆਪਾਂ ਬਚ ਗਏ ਆ ਵੀ ਆਪਾਂ ਹੁਣ ਨਹੀਂ ਕੱਢ ਸਕਦੇ, ਉਹਦੇ ਲਈ ਇਹ ਡਰਮ ਦੀ ਲੋੜ ਨਹੀਂ ਪੈਣੀ ਮੈਨੂੰ, ਇਹਦਾ ਸਾਰ ਦੇਣਾ ਹੁਣ ਜਿਹੜੀ ਇਹਦਾ ਸਾਰ ਦੇਣਾ, ਮਤਲਬ ਇਹਨੇ ਤੁਹਾਡਾ ਬੜਾ ਸਾਰਨਾ ਗੁਰੂ। ਇਹ ਇਹ ਨਾ ਸਮਝੇ ਵੀ ਤੁਸੀਂ ਇਹਦਾ ਸਾਰਨਾ, ਇਹਨੇ ਹੁਣ ਵੇਖੀ ਵੇਖੀ ਆਈ ਦੁੰਬੋ ਆਈ ਦੁੰਬੋ ਕਰਦਾ ਫਿਰਦਾ ਹੋਣਾ। ਮੈਂ ਲਾ ਲਿਆ ਤਾਂ ਰਾਤ ਰਾਤੀ ਸ਼ੁਰੂ ਹੋ ਗਈ ਜੇ, ਰਾਤ ਦਾ ਭਾਗਾ ਜੁਆਇਨ ਹੋ ਗਿਆ ਜੇ, ਗੁਰਭਾਗ ਸੋ ਰਾਤ ਦਾ ਜੁਆਇਨ ਹੋ ਗਿਆ ਜੇ। ਪਤਾ ਨਹੀਂ ਹੁਣ ਕਿਹੜੀ ਪਾਰਟੀ ਨਾਲ ਹੋਇਆ, ਮੈਨੂੰ ਨਹੀਂ ਪਤਾ ਵੀ ਕੀ ਹਿਸਾਬ ਹੋ ਗਿਆ, ਉਹਨੂੰ ਜੁਆਇਨ ਕਰ ਲਿਆ ਜੇ ਕਿਸੇ ਪਾਰਟੀ ਨੇ, ਬੰਦਾ ਚੁੱਕ ਲਿਆ ਜੇ। ਤੇ ਹੁਣ ਵੇਖਦੇ ਆਂ ਅਧਿਆਈ ਡੰਗ ਤੱਕ ਤੁਹਾਨੂੰ ਮੈਂ ਨਾ ਕਹਿਣ ਦੀ ਲੋੜ ਹੀ ਨਹੀਂ ਆਇਆ। ਲਓ ਇੱਥੇ ਵੇਖਿਓ ਨੇ ਮੋਬਾਈਲਾਂ ਟੀਵੀਆਂ ਤੇ ਫਿਰਦਾ ਕਿਸ ਤਰ੍ਹਾਂ, ਟੈਲੀਵਿਜ਼ਨਾਂ 'ਚ ਆਉਣਾ ਜਾਂ ਉਹਨੇ। ਠੀਕ ਹੈ ਜੀ। ਲਓ ਜੀ, ਬਹੁਤ ਵਧੀਆ, ਆਪਾਂ ਨੂੰ ਖੁਸ਼ੀ ਸਾਡਾ ਭਰਾ ਨੇ ਆ ਰਹਿ ਗਏ ਦਿਨ ਜਿਹੜੇ ਸੱਤ ਕੁ ਦਿਨ ਨਜ਼ਾਰੇ ਵੱਜਣੇ ਹੁਣ। ਵੇਖੀ ਤੂੰ ਰਾਤ ਰੰਗ ਇੰਨੀ ਆ, ਜਿੱਥੇ ਭਾਗਾ ਖੜਾ ਹੈ ਗੁਰੂ ਮਾਹੌਲ ਹੀ ਰੰਗੀਨ ਕਰ ਦਿਆ ਕਰੂ ਉੱਥੇ। ਗੱਲ ਫਿਰ ਹੁਣ ਪਤਾ ਨਹੀਂ ਪਾਰਟੀ ਕਿਹੜੀ ਨਾਲ ਜੁਆਇਨ ਹੋਇਆ, ਇਹ ਨਹੀਂ ਪਤਾ ਮੈਨੂੰ, ਇਹਦੇ ਬਾਰੇ ਆਪਾਂ ਕਹਿ ਨਹੀਂ ਸਕਦੇ। ਰਾਤ ਦਾ ਪ੍ਰੋਗਰਾਮ ਤੇ ਇਹ ਹੀ ਭਾਗਾ ਦਿਨ ਦਾ ਹੋਰ ਨਾ ਕਿਤੇ ਬਣਾ ਲਈ ਉਹ ਗਾਣੇ ਹੁਣ ਆਪਾਂ ਉਹ ਗਾਣੇ ਤੇ ਅੜਨਾ ਹੀ ਆ। ਇਹਨੇ ਗਾਣਾ ਪਿੱਛੇ ਉਹ ਤੇ ਹੁਣ ਤੈਨੂੰ ਪਤਾ ਮੇਰੇ ਤੇ ਢੁੱਕਦਾ ਢੁੱਕਦਾ, ਸਾਰੇ ਯਾਰਾਂ ਦੋਸਤਾਂ ਦੇ ਢੁੱਕਦਾ, ਬੜੇ ਬੜੇ ਸਾਡੇ ਸੱਜਣ ਮਿੱਤਰ ਆ, ਢੁੱਕਦੇ ਗਾਣੇ ਸਾਡੇ ਤੇ। ਉਹਨੇ ਕਦੇ ਪੁੱਛੀ ਸਾਡੇ ਯਾਰਾਂ ਦੀ ਰਿਪੋਰਟ ਹਾਨਣੇ ਨਹੀਂ, ਜਿੱਥੇ ਖੜ ਗਏ ਤਾਂ ਖੜ ਗਏ। ਉੱਡਣੇ ਸੱਪਾਂ ਦਾ ਕਦੋਂ ਪਤਾ ਲੱਗਿਆ ਨਹੀਂ, ਜਦੋਂ ਲੜ ਗਏ ਤਾਂ ਲੜ ਗਏ। ਤੇ ਭਾਗਾ ਸਾਡਾ ਵੀ ਲੜ ਜਾਂਦਾ ਹੁੰਦਾ ਜੀ। ਪਤਾ ਸਾਰਿਆਂ ਨੂੰ, ਸਾਰਿਆਂ ਪੁਰਾਣੀ ਟੀਮਾਂ ਨੂੰ ਸਾਰਿਆਂ ਨੂੰ ਪਤਾ ਜੇ ਭਾਗਾ ਲੜ ਜਾਂਦਾ ਹੁੰਦਾ ਸਾਡਾ। ਇਹ ਸੋਜਾਂ ਪਾ ਦਿੰਦਾ ਹੁੰਦਾ ਸੋਜਾਂ।
ਭਾਗਾ ਲੜੂ ਕਿਸੇ ਨੂੰ ਹੁਣ, ਭਾਗਾ ਲੜੂ ਕਿਸੇ ਨੂੰ, ਪੱਕਾ। ਚਲੋ ਠੀਕ ਹੈ ਜੀ, ਸਾਡਾ ਬੰਦਾ ਤਾਂ ਜਿੰਦਾਬਾਦ ਕਰਤਾ ਇੱਕ ਵਾਰੀ, ਉੱਤੇ ਦਿਨ ਲਿਆ ਦੇ ਵਧੀਆ। ਹੁਣ ਭਾਗੇ ਦੇ ਰੰਗੀਨੀਆਂ ਵੇਖਿਓ ਤੁਸੀਂ। ਇਹ ਤਾਂ ਮੈਂ ਤੁਹਾਨੂੰ ਦੱਸਿਆ, ਦਾੜਾ ਪ੍ਰਕਾਸ਼ ਕਰਕੇ ਐਕਟਿਵਾ ਤੇ ਬਹਿ ਗਏ ਤੇ ਹੁਣ ਵਿਚਾਰਾ ਕੀ ਕਰਦਾ ਫਿਰ ਹੁਣ। ਹੁਣ ਆਊਗਾ ਹੀ ਫਿਰ ਮੈਦਾਨ 'ਚ, ਆਇਆ ਹੀ ਲਓ, ਵਿਖਾਉਣੇ ਤੁਹਾਨੂੰ ਜਲਦੀ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਹੱਥ ਸਿਰ ਤੇ ਬਾਬੇ ਦਾ ਤਾਂ ਹੀ ਜੱਟ ਤੇਰਾ ਛਾ ਗਿਆ, ਉੱਤੋਂ ਯਮਦੂਤ ਸਾਡੇ ਪੈਰੀਂ ਹੱਥ ਲਾ ਗਿਆ। ਸਿਸਟਮ ਚਾਹੇ ਸਾਡੇ ਚੱਲਦਾ ਖਿਲਾਫ ਜੇ, ਤਾਂ ਹੀ ਰੱਬ ਸਾਥ ਦਿੰਦਾ ਨੀਤ ਹੋਵੇ ਸਾਫ਼ ਜੇ। ਹੁਣ ਤੁਰ ਪਿਆ ਲੈ ਕੇ ਉਹਦਾ ਓਟ ਆਸਰਾ ਨੀ, ਚਾਹੇ ਮਰ ਗਏ ਤਾਂ ਮਰ ਗਏ। ਕਦੇ ਪੁੱਛੀ ਮੇਰੇ ਯਾਰਾਂ ਦੀ ਰਿਪੋਰਟ ਹਾਨਣੇ ਨੀ, ਜਿੱਥੇ ਖੜ ਗਏ ਤਾਂ ਖੜ ਗਏ। ਨਾਲੇ ਉੱਡਣੇ ਸੱਪਾਂ ਦਾ ਕਦੋਂ ਪਤਾ ਲੱਗਣਾ ਨੀ, ਜਦੋਂ ਲੜ ਗਏ ਤਾਂ ਲੜ ਗਏ। ਕਦੇ ਪੁੱਛੀ ਮੇਰੇ ਯਾਰਾਂ ਦੀ ਰਿਪੋਰਟ ਹਾਨਣੇ ਨੀ, ਜਿੱਥੇ ਖੜ ਗਏ ਤਾਂ ਖੜ ਗਏ। ਬਾਹਲੇ ਯਾਰ ਨੀ ਬਣਾਏ ਨੀ ਗਰੁੱਪ ਸਾਡਾ ਚਾਰ।